ਬਾਰਡਰ ਦੇ ਨਜ਼ਦੀਕ ਪਿੰਡ ਆ ਤੇ ਇਹ ਆ ਭਲਵਾਨ ਜੀ ਟੀ ਟੀ ਰਾਜੋਕੇ, ਤੇ ਬਹੁਤ ਹੀ ਵਧੀਆ ਇਹਨਾਂ ਆਪਦੇ ਸਮੇਂ 'ਚ ਕਬੱਡੀ ਖੇਡੀ ਆ। ਜਿਵੇਂ ਕਿ ਢੇਰੀ ਵਾਲੀ ਕਬੱਡੀ ਤੁਸੀਂ ਖੇਡੀ ਨਾ, ਸਰਕਲ ਵੀ ਖੇਡੀ ਨਾ?
ਢੇਰੀ ਵਾਲੀ ਢੇਰੀ ਸਰਕਲ ਖੇਡੇ 2005 ਤੋਂ ਮਗਰੋਂ ਮਗਰੋਂ।
ਹਾਂ ਹਾਂ।
ਪਹਿਲਾਂ ਪਹਿਲ ਢੇਰੀ ਵਾਲੀਆਂ ਖੇਡੀਆਂ।
ਤੇ ਇਹ ਆਪਣੇ ਚਪੇੜ ਤੋਂ ਮਸ਼ਹੂਰ ਸੀ, ਬਹੁਤ ਚਪੇੜਾਂ ਮਾਰਦੇ ਸੀ। ਆਪਣੇ ਲਾਗੇ ਲਾਗੇ ਕੋਈ ਹੋਰ ਨਹੀਂ ਕੋਈ ਇੱਦਾਂ ਦਾ ਪਲੇਅਰ ਹੋਣਾ ਜਿਹੜਾ ਕਿ ਚਪੇੜ ਨਾਲ ਬੰਦੇ ਨੂੰ ਘੇਰਦਾ ਹੋਵੇ। ਵੇਖਿਆ ਤੁਹਾਡੀ ਬਹੁਤ ਵਧੀਆ ਕਬੱਡੀ ਵੇਖੀ ਤੁਹਾਡੀ, ਤੇ ਇਹ ਕਾਲੂ ਭਲਵਾਨ ਨੇ ਧਾਰੀਵਾਲ ਦੇ, ਇਹਨਾਂ ਬਹੁਤ ਵਧੀਆ ਕਬੱਡੀ ਖੇਡੀ ਆ। ਤੇ ਤੁਸੀਂ ਹੁਣ ਤੁਹਾਡਾ ਜਿਹੜਾ ਸਭ ਤੋਂ ਤੁਸੀਂ ਇਕੱਠੇ ਖੇਡਦੇ ਰਹੇ ਨਾਲ?
ਤਗੜਾ ਸਾਥੀ ਹੁੰਦਾ ਸਾਡਾ ਕਿ ਵੀ। ਇਕੱਠੇ ਖੇਡਦੇ ਰਹੇ ਹਾਂ।
ਠੀਕ ਆ।
ਘਰਿਆਲੇ ਘਰਿਆਲਾ ਆਪਾਂ ਹੀ ਚਾਲੂ ਕੀਤਾ। ਘਰਿਆਲੇ ਟੀਮ ਪਹਿਲਾਂ ਕਿੱਥੇ ਹੁੰਦੀ? ਘਰਿਆਲੇ 'ਚ ਅਸੀਂ ਇਕੱਠੇ ਰਹੇ ਪਹਿਲਾਂ।
ਤੇ ਆ ਘਰਿਆਲੇ, ਠੀਕ, ਬਾਬਾ ਅਵਤਾਰ ਸਿੰਘ ਦੇ।
ਹਾਂ, ਘਰਿਆਲੇ ਬਾਬੇ ਅਵਤਾਰ ਸਿੰਘ ਦੇ।
ਠੀਕ ਠੀਕ ਆ। ਤੇ ਹੋਰ ਤੁਹਾਡੇ ਨਾਲ ਕਿਹੜੇ ਕਿਹੜੇ ਪਲੇਅਰ ਹੁੰਦੇ ਉਦੋਂ?
ਉਦੋਂ ਜੈਮਲ ਹੀ ਜਿੰਦਾ ਸੀ ਆ, ਸੰਮਾ ਬਰਨਾਲੀਆ ਵੀ ਨਾਲ ਹੀ ਹੁੰਦਾ
ਜਿੰਦਾ ਭਲਵਾਨ ਹੁੰਦਾ ਮੱਦਰਾਣਾ।
ਸਮਾਂ, ਹਾਂ, ਸਮਾਂ ਵਰਨ ਵਾਲਾ, ਸਮਾਂ ਕਬੂਤਰ ਹੁੰਦਾ ਸੀ,
ਸਾਡੇ। ਆ ਬਲਕਾਰਾ ਤਾਂ ਵਿਰਲਾ ਵਾਂਝਾ
ਬਲਕਾਰਾ ਹੁੰਦਾ
ਬਲਕਾਰਾ ਬੰਨ, ਹਾਂ ਬਲਕਾਰਾ ਬੰਨ।
ਹੁੰਦਾ ਸੀ, ਆ ਬਲਕਾਰਾ ਬੰਨ ਹੁੰਦਾ ਸੀ।
ਹਾਂਜੀ ਹਾਂਜੀ।
ਤੇ ਚਲ ਹੋਰ ਵੀ ਹੈਗੇ ਸੀ ਯਾਰ,
ਹਾਂ ਹਾਂ
ਤੇ ਵਧੀਆ ਸੀ ਯਾਰ, ਜਿੱਦਾਂ ਮਰਜ਼ੀ ਉਦੋਂ ਮੋਹ ਪਿਆਰ ਜਿਹਾ ਵੀ ਹੁੰਦਾ ਸੀ ਯਾਰ ਪਰਲਾ।
ਰੇਸ਼ਮ ਭਲਵਾਨ ਹੁੰਦਾ ਘਰਿਆਲੇ ਦਾ।
ਹੈਂ, ਰੇਸ਼ਮ ਘਰਿਆਲੀ ਮੋਹ ਪਿਆਰ ਜ਼ਿਆਦਾ ਸੀ ਯਾਰ ਉਦੋਂ।
ਹਾਂ। ਤੇ ਜਾਂ ਤੁਹਾਡਾ ਯਾਦਗਾਰੀ ਮੈਚ ਕਿਹੜਾ ਵਧੀਆ ਯਾਦਗਾਰੀ ਵੱਲੋਂ?
ਯਾਦਗਾਰੀ ਮੈਚ ਸਾਡੇ ਸਾਰੇ ਯਾਦਗਾਰੀ ਹੁੰਦੇ ਸੀ ਯਾਰ ਕਿ ਕਿਉਂ ਮੈਚ ਫਸਦੇ ਜ਼ਿਆਦੇ ਹੁੰਦੇ ਸੀ ਉਦੋਂ ਯਾਰ।
ਠੀਕ ਠੀਕ ਆ।
ਯਾਦਗਾਰੀ ਕਹਿਣ ਤੋਂ ਭਾਵ ਮੈਚ ਉਦੋਂ ਕੋਈ ਵਿਰਲਾ ਵਾਂਝਾ ਹੁੰਦਾ ਸੀ ਜਿਹੜਾ ਢਿੱਲਾ ਲੱਗਦਾ ਹੁੰਦਾ ਸੀ, ਸਾਰੇ ਮੈਚ ਫਸ ਜਾਂਦੇ ਹੁੰਦੇ ਸੀ।
ਭਲਵਾਨ ਜੀ ਉਹਨਾਂ ਕੁਲਜੀਤ ਭਲਵਾਨ ਉਹਨਾਂ ਦੀ
ਆਹ ਉਹਨਾਂ ਨਾਲ ਮੈਚ ਬੜਾ ਸਿਰਾ ਲੱਗਦਾ ਸੀ ਯਾਰ, ਕੁਲਜੀਤ ਉਹਨਾਂ ਨਾਲ।
ਕੁਲਜੀਤ ਨਾਲ, ਠੀਕ, ਸ਼੍ਰੀ ਅਕਾਲ ਕੁਲਜੀਤ ਕੱਦੀ।
ਆਹ
ਤੇ ਮੈਂ ਕੱਦੀ ਚਲੋ ਕਬੱਡੀ ਵੇਖੀ, ਕਬੱਡੀ ਵੀ ਆਪਾਂ ਕੱਦੀ ਵੀ ਚਲੋ ਇੱਥੋਂ ਬੰਦੇ ਨੂੰ ਪਾ ਕੇ ਧੱਕ
ਹੋ ਗਿਆ ਮੈਂ ਵੀ ਉੱਥੇ ਵੇਖੀ ਵੀਡੀਓ ਬੰਦ ਸੀ।
ਆਹ ਗੱਲ ਆਹ ਬਸ ਬਸ ਗੱਲ ਫੜਦਾ ਹੁੰਦਾ ਸੀ ਬੰਦਾ।
ਕੇ ਲੈ ਜਾਂਦਾ ਹੁੰਦਾ ਸੀ। ਉਹਨੇ ਬਸ ਉਹਦਾ ਬਸ ਇਹੋ ਹੀ ਹੈਗਾ, ਸਿੱਧਾ ਇਹਨੇ ਖਿੱਚ ਕੇ ਲੈ ਆਣਾ ਇੱਥੋਂ।
ਸਹੀ ਗੱਲ, ਬਾਂਹ ਬਾਂਹ ਪਾਉਂਦਾ ਹੁੰਦਾ ਸੀ, ਬਾਂਹ ਹੀ ਬਾਂਹ ਪਾ ਕੇ ਲਈ ਆਉਣਾ ਤੁਰੇ ਹੋਣਾ।
ਹਾਂ ਹਾਂ।
ਤਾਰ ਵੀ ਹੁੰਦਾ ਸੀ, ਮਨ ਹੁੰਦਾ ਮਜੀਠੇ ਵਾਲਾ, ਉਹਨਾਂ ਰੇਡੂ ਜਾਫੀ ਉਹਨਾਂ ਦੇ ਬੜੇ ਕਾਇਮ ਹੁੰਦੇ
ਆਹ ਆਹ
ਠੀਕ ਆ। ਇੱਕ ਰਾ
ਯਾਰ ਇੱਕ ਗੱਲ ਕੱਦੀ ਦੀ ਕਰਨੀ ਪਊ, ਮੈਂ ਅੱਗੇ ਵੀ ਕਰਦਾ ਹੁੰਦਾ ਵਾਂ ਵੀ ਯਾਰ ਇਹੋ ਜਿਹਾ ਜਾਫੀ ਕੋਈ ਨਹੀਂ ਹੈਗਾ ਜਿਹਨੇ ਮੈਨੂੰ ਕਿਹਾ ਨਹੀਂ ਵੀ ਡੀਡੀ ਮੇਰਾ ਰਿਸ਼ਤੇਦਾਰੀ ਹੂ, ਮੇਰਾ ਪਿੰਡ ਹੀ
ਠੀਕ। ਅੱਛਾ,
ਬਚਾ ਰੱਖੀ ਮੇਰੇ ਤੇ ਹਨਾ, ਢਿੱਲਾ ਲੱਗੀ ਚਾਹੇ ਨਾ ਲੱਗੀ।
ਜੇ ਮਤਲਬ ਕਿ ਲੱਗੀ ਨਾ ਉੱਤੇ ਜੱਫਾ ਨਾ ਲਾਈ,
ਆਓ ਯਾਰ ਕੱਦੀ ਦੇ ਜੱਟ ਦੇ ਪਿੰਡ ਵੀ ਖੇਡੇ ਆ, ਉਹਦੀਆਂ ਰਿਸ਼ਤੇਦਾਰੀਆਂ 'ਚ ਵੀ ਖੇਡੇ ਆ, ਉਹਨੇ ਨਹੀਂ ਕਦੀ ਆਖਿਆ ਵੀ ਯਾਰ ਟੀਟੀ ਅੱਜ ਢਿੱਲਾ ਲੱਗੀ ਚਾਹੇ ਨਾ ਲੱਗੀ ਮੇਰੇ ਤੇ।
ਗੇਮ ਗੇਮ ਹੀ ਹੁੰਦੀ ਆ। ਹਾਂ
ਉਹਨੇ ਸਗੋਂ ਇਹੋ ਆਖਿਆ ਨਾ, ਭੈਣ ਚੋ ਤਖਾਣਾ ਬਣ ਕੇ ਆਈ ਓਏ, ਅੱਜ ਮੇਰਾ ਪਿੰਡ ਹੀ ਚਾਹੇ ਅੱਜ ਰਿਸ਼ਤੇਦਾਰੀ।
ਹਾਂ ਹਾਂ। ਪਿੰਡ ਹੀ ਆ, ਸਹੀ ਆ।
ਯਾਰ ਉਹਨੇ ਠੋਕ ਕੇ ਆਖਿਆ ਜੱਟ ਨੇ ਯਾਰ, ਜਿੱਦਾਂ ਵੀ ਜਿਹੜੀ ਗੱਲ ਸੱਚ ਆ ਸੱਚ ਆ, ਗੇਮ ਗੇਮ ਹੀ ਆ।
ਹਾਂ ਹਾਂ। ਮਤਲਬ ਕਿ ਗੇਮ ਗੇਮ ਹੀ ਆ। ਹਾਂ, ਮਤਲਬ ਗੇਮ ਗੇਮ ਰੱਖੋ ਤੇ ਪਿੰਡ ਆਪਦਾ ਰੱਖੋ, ਜਿੱਥੇ ਪਿੰਡ ਜਿੱਥੇ ਮੈਚ ਹੁੰਦੇ ਆ।
ਹਾਂ ਉਹਦੇ ਪਿੰਡ ਇੱਕ ਉਹ ਮੈਚ ਖੜਕਿਆ ਜਦੋਂ ਜੈਮਲ ਨੇ ਕੁੱਟਿਆ ਸੀ ਦੂਜੇ ਨੂੰ, ਗੁੱਪੇ ਮਣਿਆਲੀਏ ਨੂੰ। ਹੈਂ ਉਹ ਬਾਈ ਬਾਬਾ ਉਹਦੇ ਕੱਦੀ ਕੱਦੀ ਨੂੰ ਇੱਕ ਫੜਿਆ ਸੀ ਮੈਂ, ਦੋ ਉਹਦੇ ਭਰਾ ਨੂੰ ਫੜਿਆ ਸੀ।
ਗੁੱਪਾ ਮਨਿਆਲਾ ਹੋ ਗਿਆ ਤੇ ਆਪਣੇ ਗੁੱਪਾ। ਠੀਕ ਹੈ।
ਤਾਂ ਭਰਾ ਵਧੀਆ ਹੁੰਦਾ ਰੇਡਰ ਤੇ ਬਹੁਤ ਮੈਚ ਸਿਰਾ ਲੱਗਾ ਸੀ।
ਹਾਂ,
ਹੁਣ ਉਹਨਾਂ ਦੇ ਦੋ ਜਾਫੀ ਬਹੁਤ ਤਗੜੇ ਸੀਗੇ, ਮਨ ਮਜੀਠੇ ਵਾਲਾ ਤੇ ਤਾਰ ਮਾਨ ਵਾਲਾ।
ਜਾਫੀ ਬਹੁਤ ਤਗੜੇ ਸੀ ਯਾਰ। ਹਾਂ
ਠੀਕ ਠੀਕ ਆ।
ਉਹ ਵੀ ਜਾਫੀ ਤਗੜੇ।
ਸਾਰੇ ਵਧੀਆ ਨਾ ਉਦੋਂ।
ਮਨ ਮਜੀਠੇ ਵਾਲਾ, ਤਾਰ ਮਨ, ਰਾਜੂ ਟੁੰਡਾ,
ਉਦੋਂ ਜਾਈ ਢੇਰੀ ਕਬੱਡੀ ਨਾ।
ਹੀਰਾ ਇੱਕ ਆ ਜਿਹੜਾ ਰੈਫਰੀ,
ਹੀਰਾ ਠੱਠੀਆਂ ਵਾਲਾ।
ਹੀਰਾ ਠੱਟੀਆਂ ਵਾਲਾ ਵੀ ਖੇਡਦਾ ਰਿਹਾ, ਦੱਸਦਾ ਹੁੰਦਾ।
ਇਹ ਵੀ ਜਾਫੀ ਪੂਰਾ ਸੀ।
ਤੇ ਇੱਕ ਪਾਲਾ ਹੁੰਦਾ ਸੀ ਮਨਿਆਲੇ ਦਾ।
ਬਸ।
ਉਹ ਮਗਰੋਂ
ਉਹ ਤਾਂ ਸਾਡੇ ਨਾਲ ਖੇਡਦਾ ਹੁੰਦਾ ਸੀ ਕਿ ਘਰਿਆਲੇ 'ਚ ਖੇਡਿਆ ਕਿ ਮਗਰੋਂ।
ਹਾਂ, ਘਰਿਆਲੇ।
ਘਰਿਆਲੇ, ਉਹ ਸਾਡੇ ਆਪ ਸਾਡੀ ਟੀਮ 'ਚ ਨਾ।
ਉਹ ਵੀ ਚਪੇੜ ਉਹਦੀ ਬੜੀ ਵਧੀਆ, ਚਪੇੜ ਉਹ ਵੀ ਬੜੀ ਮਾਰਦਾ ਹੁੰਦਾ ਸੀ।
ਆ ਉਹ ਤਾਂ ਤਕਰੀਬਨ ਮੈਂ ਛੱਡ ਛੁੱਟ ਹੀ ਗਿਆ ਸੀ ਘਰਿਆਲੇ ਨੂੰ ਜਦੋਂ ਉਹ ਖੇਡਣ ਲੱਗਾ ਸੀ।
ਚੋਲਾ। ਹੂੰ।
ਪਹਿਲਾਂ ਮੇਰੇ ਨਾਲ ਘੱਟ ਹੀ ਵਿਰਲੇ ਮਾਂਝੀ ਮੈਚ ਖੇਡੇ ਉਦੋਂ।
ਇਹ ਭਾਵੇਂ ਜੀ ਮੋਢੇ ਆ ਨਾ,
ਹਾਂ
ਹੂੰ।
ਜਾਂ ਮੰਨ ਕੇ ਜਦੋਂ ਰੇਸ਼ਮ ਭਲਵਾਨ ਹੋਣੀ ਜਾਂ ਦੁੱਲਾ ਗੁੱਲ, ਇੱਕ ਭਲਵਾਨ ਗੁੱਲਾ ਹੁੰਦਾ ਸੀ ਮੱਦਰਾਂ ਦਾ,
ਹਾਂ,
ਗੁੱਲਾ ਮੱਦਰਾਂ ਦਾ ਹੁੰਦਾ ਸੀ ਇੱਕ।
ਗੁੱਲਾ ਗੁੱਲਾ ਮਾਦਰਾ, ਹਾਂ ਗੁੱਲਾ
ਇੱਕ ਸੱਤਾ,
ਆਹੋ ਆਹ ਆਹ।
ਮਾਦਰਾ, ਉਹ ਸਾਨੂੰ ਮਿਲਿਆ ਉਦਣ ਉੱਥੇ ਉਹਨਾਂ ਪਿੰਡ ਮੈਚ ਸੀ ਮੱਦਰੀ ਤੋਂ, ਕੀਤੀ ਸੀ ਗੱਲਬਾਤ, ਹਾਂ ਗੁੱਲੇ ਭਲਵਾਨ ਮਿਲੇ ਸੀ, ਬਹੁਤ ਵਧੀਆ ਬੰਦਾ ਵੀ।
ਹੂੰ।
ਇੱਕ ਸੋਨੀ ਹੁੰਦਾ ਸੀ ਪਣਗੋਟੇ ਵਾਲਾ ਸੀ ਸੋਨੀ
ਨਾ ਸ਼ੌਕ ਕਿੱਥੋਂ ਦਾ?
ਪਣਗੋਟੇ ਤੋਂ
ਹਾਂ,
ਪਣਗੋਟੇ ਦਾ, ਉਹ ਜਾਂ ਰਵੀ
ਰਵੀ ਸੁਣਿਆ? ਰਵੀ, ਰਵੀ ਪਾਲੀ, ਪਾਲੀ ਦੇ ਪਿੰਡ ਦਾ ਹੁੰਦਾ ਸੀ, ਸੋਨੀ, ਸੋਨੀ ਪਾਲੀ ਦੇ ਪਿੰਡ ਦਾ ਹੁੰਦਾ ਸੀ।
ਰਵੀ, ਰਵੀ, ਹਾਂ ਰਵੀ ਤੇ ਪੜਿੰਗੜੀ। ਹਾਂ, ਪਾਲੀ ਤੇ ਰਵੀ।
ਆ ਰਵੀ ਸੋਨੀ ਸਾਡੇ ਨਾਲ ਖੇਡਦੇ ਹੁੰਦੇ ਸੀ, ਪਾਲੀ ਉਹਨਾਂ ਨਾਲ ਖੇਡਦਾ ਹੁੰਦਾ ਸੀ ਕੱਦੀ ਉਹਨਾਂ ਨਾਲ।
ਠੀਕ। ਹਾਂ, ਅੱਛਾ ਅੱਛਾ। ਤੇ ਇਹ ਆਪਣਾ ਭਲਵਾਨ ਹੈ ਆਪਣਾ ਭਾਲਾ ਭੈਣੀ,
ਹਾਂਜੀ।
ਭੈਣੀ।
ਤੇ ਬਹੁਤ ਵਧੀਆ ਖੇਡਦਾ ਵੀ।
ਅੱਜ ਇਹ ਪਹਿਲਾ ਮੈਚ
ਨਹੀਂ
ਕੋਈ ਨੀ, ਮਾਲਕ ਦੀ
ਖੇਡਿਆ।
ਵਧੀਆ, ਸੱਟ ਪਿੱਛੋਂ ਉੱਠਿਆ ਉਦੋਂ।
ਕਿਰਪਾ, ਅੱਜ ਪਹਿਲੇ ਦਿਨ ਖੇਡਣ ਆਇਆ ਨਾ। ਚੱਲ ਕੋਈ ਨੀ, ਹਾਂ ਚੱਲ ਝਾਕ ਝਾਕ ਖੁੱਲ ਗਿਆ ਜਾਂ ਆਹ ਗੋਡੇ ਸੱਟ ਲੱਗੀ ਆ ਤਾਂ ਕਰਕੇ।
ਕੋਈ ਹੌਲੀ ਸੜਕ ਹੌਲੀ, ਵਧੀਆ ਵਧੀਆ। ਪ੍ਰੈਸ਼ਰ, ਹਾਂ ਪ੍ਰੈਸ਼ਰ ਪਿਆ ਨਾ ਗੋਡੇ ਦਾ। ਬਾਕੀ ਵਧੀਆ ਹੌਲੀ ਹੋ ਜਾਊਗਾ।
ਕੋਈ ਨੀ, ਮੁਸ਼ਕਲ ਦੀ ਸੁਣ ਮੇਰਾ ਜੋ ਲੱਗੇ ਨਾ।
ਠੀਕ ਹੈ। ਤੁਹਾਡਾ ਉਸਤਾਦ ਬਾਬਾ ਭਲਵਾਨ ਹੈ ਕਾਲੋ।
ਆਪਣਾ ਕੱਲ ਉਸਤਾਦ ਹਾਂ ਖੇਡਦਾ ਉਸਤਾਦ ਆਪਣਾ ਕੱਲ ਭਲਵਾਨ ਤਾਰੀ ਵਾਲਾ।
ਠੀਕ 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 ਠੀਕ, ਬਹੁਤ ਵਧੀਆ।
ਆਪਣੇ ਇਹਨੇ ਕਬੱਡੀਆਂ ਚ ਵੀ ਅੱਜ ਤੱਕ ਇਹਦੀ ਦੇਣ ਆ।
ਹੂੰ, ਠੀਕ।
ਭਾਜੀ ਸੰਦੀਪ ਲੱਲੀਆਂ ਨੂੰ ਕਿੱਥੇ ਫੜਿਆ ਉਹ?
ਉਹ ਢਿਲਵੀਂ ਫੜਿਆ, ਢਿਲਵੀਂ।
ਸੰਦੀਪ ਲੱਲੀਆਂ ਨੂੰ।
ਢਿੱਲਵਾਂ
ਠੀਕ ਠੀਕ। ਇੱਥੇ ਤੁਸੀਂ ਜੱਫਾ ਇੱਕ ਲਾਇਆ ਸੀ ਦੂਜੇ ਨੂੰ ਮੱਤੇ ਲਾਇਆ ਇੱਥੇ ਨਾ
ਮੱਤੇ ਕਰਦਾ
ਉਹ
ਬੋਰਡ ਲਾਗੇ ਮੈਚ ਹੋਇਆ ਸੀ।
ਉੱਪਰ ਆਪੇ
ਆਵੇ ਇੱਥੇ ਹੀ ਹੋਇਆ ਸੀ।
ਅੱਛਾ, ਬੋਰੀ ਬਦਾਮਾਂ ਦੀ ਬੋਲੀ ਸੀਗੇ,
ਹਾਂ ਹਾਂ।
ਹਾਂ, ਤੁਹਾਡੇ ਤੇ ਅੱਛਾ ਬਦਾਮ ਲੱਗੇ ਤੁਹਾਡੇ ਤੇ ਨਾ ਤੋਂ।
ਬੋਰੀ ਬਦਾਮਾਂ ਦੀ, ਘਿਓ ਦਾ ਪੀਪਾ। ਆਹੋ, ਤੇ ਜਦੋਂ ਵੀ ਜਿਹੜਾ ਜੱਫਾ ਪਾਵੇ ਇਹਨੂੰ ਸਾਰੀਆਂ ਕਬੱਡੀਆਂ ਪਾ ਗਿਆ, ਲਾਸਟ 'ਚ 3-5 ਕੁ ਮਿੰਟ ਰਹਿੰਦਾ ਸੀ ਮੈਚ।
ਹਾਂ, ਬੜੀ ਦੁਨੀਆ ਨੱਚੀ ਸੀ ਦੋਨਾਂ ਜੱਫੇ ਦੇ।
ਤੇ ਮਤਾਬ ਦਾ ਜੱਫਾ ਨਾ ਤੂੰ ਫੜਨਾ ਜੱਫਾ ਨਹੀਂ ਮੈਂ ਪਹਿਲੀ ਗਿਆ ਜੱਫਾ।
ਉਹ ਸਾਰੇ ਤੁਹਾਨੂੰ ਜੱਫਾ ਲਾ ਚੁੱਕ ਕੇ ਲਾਗੇ ਸਾਰੇ ਨਾ ਜਿੰਨੇ ਵੀ।
ਮਗਰੋਂ ਮੈਚ ਕਿੱਥੇ ਹੋਇਆ ਸੀ, ਜਨਤਾ ਨੇ ਤੇ ਉਤਰਨ ਦਿੱਤਾ ਮੈਨੂੰ ਸਾਰਿਆਂ ਨੇ।
ਹਾਂ।
ਨਹੀਂ ਮੱਤਾ ਵੀ ਉਹਦਾ ਤਗੜੀ ਗੱਲ ਨਹੀਂ ਭਲਵਾਨ ਜੀ, ਉਹਦਾ ਬਾਬੇ ਦੀ ਕਿਰਪਾ ਉੱਤੇ ਹੀ, ਵਾਹਿਗੁਰੂ ਦੀ ਬੜੀ
ਤੇ ਉਦੋਂ ਦਸਾਂ ਦਸਾਂ ਨੋਟ ਦਿੰਦੇ ਹੁੰਦੇ ਸੀ, ਕਿਹੜੇ 500 ਦੇ ਹਜ਼ਾਰ ਹੁੰਦੇ ਸੀ।
ਹੂੰ।
ਕਿਰਪਾ ਹੈ ਨਾ। ਚਲੋ ਤੁਹਾਡੇ ਤੇ ਵੀ ਕਿਰਪਾ ਹੀ ਆ, ਉੱਤੇ ਬੜੇ ਜ਼ਿਆਦਾ ਦੇਣੀ ਨਾ,
ਹੈਂ, ਆਹ ਉੱਤੇ ਬੜੇ ਦਿਨ
ਉਹ ਨਾ
ਉੱਤੇ ਦੇਣ
ਚੜਤੇ।
ਉਹ ਵੀ ਉਹ ਇਕੱਲਾ ਕੌਡੀਆਂ ਪਾ ਦਿੰਦਾ
ਜੇ ਜੱਫੇ ਗੱਲ ਕਰੀਏ,
ਆ ਉਹ ਵੀ ਕੱਲਾ
ਸੀ।
ਉਹਦਾ ਪਤਾ ਭਾਈ ਰੱਖਦਾ ਜੋ
ਕਬੱਡੀਆਂ ਪਾਉਂਦਾ ਹੁੰਦਾ ਸੀ।
ਜੇ ਜੱਫੇ ਗੱਲ ਕਰੀਏ,
ਅਸੀਂ ਤੇ ਮਗਰੋਂ ਜੀ ਜਦੋਂ ਤਗੜਾ ਆ ਦੋ ਕੁ ਮੇਲੇ ਦੇ ਵੇਖੇ, ਬਾਬੜ ਸਾਹਿਬ ਵੱਡੇ ਵੇਖੇ ਉਹਨੂੰ ਵੀ, ਚਲੋ ਤੁਹਾਡੇ ਤੇ ਨਹੀਂ ਆ।
ਆ ਪਰ ਭਲੇ ਜਿੱਦਾਂ ਮਰਜ਼ੀ ਹੈ ਨਾ ਯਾਰ, ਉਹਨੂੰ ਮੈਂ ਹਰ ਮੈਚ ਫੜਦਾ ਹੀ ਰਿਹਾ, ਮੈਂ ਉਹਨੂੰ ਫੜਦਾ ਹੀ ਰਿਹਾ।
ਹਾਂ ਉਹਦਾ ਹੀ ਨਹੀਂ, ਤੁਸੀਂ ਬਾਪੂ ਦੀ ਤੁਹਾਡੇ ਵਾਹਿਗੁਰੂ ਦੀ ਕਿਰਪਾ, ਤੁਸੀਂ ਪੀ ਕੀਤੀ ਉਹ ਤਾਂ ਤੁਸੀਂ ਜਿਹੜੇ ਗੱਲ ਦੀ ਕਰ ਦਾਂਗੇ ਤੁਸੀਂ
ਕੋਈ ਇੱਕ ਅੱਧਾ ਮੈਚ ਹੁੰਦਾ ਜਿਹ 'ਚ ਕਿਤੇ ਉਹ ਕਬੱਡੀਆਂ ਪਾ ਜਾਣੀਆਂ,
ਨਹੀਂ ਭਲਵਾਨ ਨੇ ਮੰਨ ਲਾ ਇੱਥੇ
ਤੁਸੀਂ ਵੀ ਦੁਨੀਆ
ਨਹੀਂ ਤਾਂ ਹਰ ਮੈਚ 'ਚ ਹੀ ਫੜਨਾ।
ਗੁਰਜੀਤ, ਇਹ ਚਾਰ ਰੇਡਰ ਆਏ ਮਾਲਵੇ ਦੇ, ਹੈਗਾ ਸੀ ਗੁਰਜੀਤ ਤੂਤਾਂ ਵਾਲਾ ਸੀ, ਨਾਲ ਹੈਗਾ ਸੀ
ਗਰਜੀ ਤੋਤਾ ਲੱਗ ਗਿਆ।
ਹਾਂ,
ਹਾਂ
ਸੁਖਬੀਰ ਸਰਾਵਾਂ ਵਾਲਾ ਸੀ,
ਬੱਬੂ
ਬੱਬੂ ਪੜਾਣੇ ਵਾਲਾ।
ਹਾਂ,
ਬੱਬੂ ਬੱਬੂ ਭਰਾਣੀ।
ਨਾਲ ਬੱਬੂ ਪੜਾਣੇ ਵਾਲਾ ਸੀ, ਨਾਲ ਹੈਗਾ ਸੀ ਬਿੱਕਾ ਤਲਵੰਡੀ ਚੌਧਰੀ ਵਾਲਾ।
ਬੜੇ ਪਲੇਅਰ ਤਗੜੇ ਉਦੋਂ।
ਜਦੋਂ ਭਲਵਾਨ ਲਾਗ ਨੇ ਖੇਡੇ ਮੈਚ, ਭਲਵਾਨ ਨੇ ਮਗਰੋਂ ਆਣ ਕੇ ਹਨੇਰੀ ਬੰਨ ਗਿਆ, ਜੈਲ ਭਲਵਾਨ ਨੇ ਗਾਲਾਂ ਕੱਢੀਆਂ ਦਾ
ਆ
ਅੱਛਾ
ਉਹ ਤੇ ਖਾਣਾ ਜੋ ਮਰ ਜਾ ਇਹ ਡਿੱਗਦਾ ਸਕੂਟਰੀ ਤੋਂ ਆਇਆ।
ਮਰ ਜਾ ਕੰਜਰਾ।
ਹਾਂ
ਆ
ਇਹਨੇ ਫਿਰ ਜੱਫੇ ਭਰਾਏ ਕਿਤੇ ਆ ਕੇ 9 ਜੱਫੇ ਭਲਵਾਨ ਨੇ ਪਾਏ
ਅੱਛਾ।
ਅੱਛਾ ਜੀ,
ਇਕੱਲੇ। ਐਡੇ ਰੇਡਰ, ਐਡੇ ਤਗੜੇ ਰੇਡਰਾਂ ਨੂੰ 9 ਜੱਫੇ ਪਾਉਣੇ ਮੈਂ
ਠੱਠੀ ਦੀ ਸਾਈ ਫੜੀ ਸੀ ਬੱਬੂ ਉਹਨਾਂ ਨੇ। ਠੱਠੀ ਤਾਂ 10 ਕੁ ਦਿਨ ਮੈਚ ਬਾਅਦ ਚ ਹੁੰਦਾ ਏ ਉਹ।
ਚਲੋ ਠੱਠੀਆਂ।
ਬਾਅਦ ਚ ਮਗਰੋਂ ਹੁੰਦਾ ਲਾਗ।
ਢੋਲਣ ਠੱਠੀਆਂ ਦੀ ਸਾਈ ਫੜੀ ਸੀ ਬੱਬੂ ਨੇ।
ਹਾਂਜੀ
ਪਹਿਲਾਂ ਕਮੇਟੀ ਵਾਲੇ ਉਹਨਾਂ ਕੋਲ ਗਏ, ਬੱਬੂ ਉਹਨਾਂ ਕੋਲ, ਉਹਨਾਂ ਨੇ ਸਾਈ ਕਰ ਲਈ, 10,000 ਰੁਪਈਆ ਕੀਤਾ।
ਹਾਂਜੀ
ਉਦੋਂ 10,000 ਰੁਪਈਆ ਬੜਾ ਹੁੰਦਾ ਸੀ। ਉਹਨਾਂ ਨੇ ਕੀਤਾ ਤੇ ਜਦੋਂ ਉਹਨਾਂ ਪੁੱਛਿਆ ਨਾ, ਗੱਲ ਪਹਿਲਾਂ ਸਹੀ ਕਰਨੀ ਇਹਨੇ, ਤੇ ਜਦੋਂ ਉਹਦੇ ਵੀ ਦੂਜੇ ਬੰਨੇ ਟੀਮ ਕਿਹੜੀ ਆ, ਆਖਦੇ ਵੀ ਆ ਟੀਟੀ ਸੀ।
ਹਾਂਜੀ।
ਤੇ ਲੈ ਵੀ ਆ ਰਹਿ ਰੱਖਦਾ ਵੇਲਾ ਸਾਈ ਮੋੜ ਕੇ।
ਅੱਛਾ, ਉਹ ਚਪੇੜ ਵੇਖ ਕੇ ਤੇ ਗੱਲ ਚਪੇੜਾਂ ਦੀ।
ਉਹਨੇ ਨਹੀਂ ਸਾਡੇ ਕੋਲ ਤਾਂ ਕਾਪਿਆ ਦੇ, ਸਾਡੇ ਕੋਲ ਤਾਂ ਕਾਪਿਆ ਤੇ ਅਸੀਂ ਤਾਂ ਹੱਥੋਂ ਤੇ ਨਹੀਂ ਆਇਆ ਜਰਾ।
ਹੂੰ
ਸਹੀ ਛੱਡ ਗਿਆ ਸੀ। ਨਹੀਂ ਤੇ ਬੱਬੂ ਨਹੀਂ ਮਾੜੀ ਮੋਟੀ ਨਹੀਂ ਗਈ, ਸਿਰਾ ਟੀਮ ਸੀਗੀ ਉਹ।
ਵਧੀਆ ਪਲੇਅਰ।
ਜੇ ਗੱਲ ਕਰੀਏ ਤੇ ਉਦੋਂ ਲਾਗੇ ਲਾਗੇ ਕੋਈ ਹੋਰ ਆਪਣੇ ਪੰਜਾਬ 'ਚ ਲਾਗੇ ਪਲੇਅਰ ਇਹੋ ਜਿਹਾ ਜਿਹੜਾ ਚਪੇੜ ਮਾਰਦਾ ਨਾ, ਚਪੇੜ ਜ਼ਿਆਦਾ ਮਸ਼ਹੂਰ ਸੀ ਉਦੋਂ ਤੁਹਾਡੀ।
ਆ ਨਹੀਂ, ਹਾਂ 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 ਹਾਂ, ਸਹੀ ਫੜ ਕੇ ਸਾਲ ਛੱਡ ਗਿਆ ਯਾਰ।
ਨਹੀਂ, ਕੰਮੂ ਭਲਵਾਨ ਬੜੀ ਮਾਰਦਾ ਚਪੇੜ।
ਇਹ ਕੰਮੂ ਭਲਵਾਨ
ਕੰਮੂ ਵੀ
ਕੰਮੂ ਭਲਵਾਨ ਦੀ ਚਪੇੜ
ਕਹਿੰਦੇ ਤਾਂ ਜਾਂ ਆਪਣੇ
ਪੰਮੂ ਗੁੱਪਾ,
ਵਧੀਆ।
ਦੇ ਵਿੱਚ ਦੋਵੇਂ ਭਲਵਾਨ, ਭਲਵਾਨ
ਗੁੱਪਾ ਮਣਿਆਲੇ,
ਨਹੀਂ, ਪਹਿਲੇ ਨੰਬਰ ਤੇ ਕਿਹੜਾ ਹੈ ਚਪੇੜ 'ਚ?
ਸਮਾਂ ਨਾਲੇ ਨਾਲ ਹੁੰਦਾ ਨਾ ਭਲਵਾਨ ਦਾ, ਫਿਰ
ਹਾਂ ਹਾਂ ਹਾਂ, ਸਮਾਂ
ਇਹ ਭਲਵਾਨ, ਟੀਟੀ ਭਲਵਾਨ
ਸਮਾਂ ਨਾਲੇ ਬਹੁਤ ਤਗੜਾ ਹੈ ਨਾ, ਬਹੁਤ
ਸਮਾਂ
ਗੁੱਪਾ ਮਣਿਆਲੇ ਵਾਲਾ ਜਿਹੜਾ ਚਪੇੜਾ ਰੇਡਰਾਂ ਜਿਹੜਾ ਮਾਰਦਾ ਸੀ
ਗੁੱਪਾ ਆਪਣੇ ਭਲਵਾਨ ਜੀ
ਆ, ਉਹ ਗੁੱਪਾ
ਨਾ,
ਗੁੱਪੇ ਭਲਵਾਨ ਬੜੇ ਰੇਡਰ ਦੀ ਕਬੱਡੀ ਛਡਾਉਣ ਵਾਲਾ ਕਬੱਡੀ ਕੰਮ ਕੀਤਾ ਹਿਸਾਬ ਨਾਲ ਤੇ
ਵੀ, ਹਾਂ, ਗੁੱਪਾ ਵੀ, ਹਾਂ।
ਆ ਹਾਂ ਹਾਂ ਹਾਂ
ਉਹਨੇ ਮਿਹਨਤ ਕਰਾਇਆ ਬੰਦੇ ਨੇ।
ਚਪੇੜਾਂ ਵਾਲਾ ਤੇ ਕੰਮ ਗਾਂਹ ਤੇ ਗਾਂਹ ਸੀਗੇ।
ਹਾਂ, ਨਹੀਂ ਨਹੀਂ, ਵਧੀਆ ਕੀਤਾ। ਉਹ ਗੋਡਿਆਂ ਦੇ ਥੋਂ ਬੰਦਾ ਛੇਤੀ ਬਹਿ ਗਿਆ ਸੀ, ਨਹੀਂ ਤੇ ਵਧੀਆ ਸੀ ਯਾਰ ਇਹ।
ਹਾਂ, ਦੱਸਦੇ ਆ ਵੀ ਚਲੋ ਆਪਾਂ ਉਹਦੇ ਮੈਚ ਮੈਂ ਨਹੀਂ ਵੇਖਿਆ, ਚਲ ਭਲਵਾਨ ਦਾ ਵੀ ਦੱਸਦੇ ਹੁੰਦੇ ਨਾ, ਆਂਦੇ ਵੀ
ਨਹੀਂ, ਬਹੁਤ ਤਗੜਾ ਸੀ।
ਨਹੀਂ ਨਹੀਂ, ਵਧੀਆ ਹੈ, ਵਧੀਆ, ਕੋਈ ਸ਼ੱਕ ਨਹੀਂ।
ਉਹਨੇ ਵੀ ਰੇਡਰ ਦਾ ਮੂੰਹ ਮੋੜਿਆ ਉਹਨੇ ਬੰਦੇ ਨੇ, ਗੁੱਪੇ ਭਲਵਾਨ ਨੇ।
ਹਾਂ ਹਾਂ ਹਾਂ,
ਉਹਦੇ ਮੈਚ ਨਹੀਂ ਵੇਖੇ।
ਮਤਲਬ ਦੋ ਤਿੰਨ ਪਲੇਅਰ ਸੀ ਮੇਨ ਆਪਣੇ ਇਲਾਕੇ ਦੇ।
ਖੇਡਿਆ 2 ਸਾਲ ਹੀ ਆ ਉਹ, 2 ਸਾਲ ਹੀ ਖੇਡਿਆ ਅਸਲ 'ਚ। ਉਹਦੇ ਗੋਡੇ ਨਿਕਲਣ ਲੱਗ ਪਏ ਛੇਤੀ, ਵੇਟ ਬੜਾ ਵੀ ਮਾਰਦਾ ਸੀ ਆਂਦੇ ਉਹ।
ਆਹ ਭਲਵਾਨ ਗੁੱਪਾ ਦੇ ਬਹੁਤ ਬਾਅਦ ਪਾਲੇ ਭਲਵਾਨ ਦੇ ਮੈਚ ਵੇਖੇ, ਪਾਲਾ ਭਲਵਾਨ ਤਗੜਾ ਹੈਗਾ ਨਾ, ਪਾਲਾ ਭਲਵਾਨ।
ਹਾਂ ਹਾਂ, ਪਾਲਾ ਵਧੀਆ ਵਧੀਆ।
ਮੈਂ ਚਲੋ ਉਹਦੇ ਮੁੜ ਕੇ ਲੱਗ ਸੱਟ ਲੱਗ ਗਈ, ਉਹ ਵੀ ਜ਼ਿਆਦਾ ਛੱਡ ਗਿਆ ਨਾ।
ਜੇ ਤੁਹਾਡੇ ਖੁਰਾਕ ਦੀ ਗੱਲ ਕਰੀਏ ਤੇ ਉਦੋਂ ਖੁਰਾਕ ਤੁਹਾਡੀ ਕਿਹੜੀ ਕਿਹੜੀ, ਕੀ ਖਾਂਦੇ ਉਦੋਂ?
ਆ ਭਾਜੀ ਰੋਟੀ ਮਸਾਂ ਮਿਲਦੀ ਸਾਡੇ ਖੁਰਾਕ ਕਿੱਥੇ ਗਰੀਬਾਂ ਦੇ।
ਨਹੀਂ, ਉਦੋਂ ਮੁੜ ਕੇ ਜਾਂ ਕੋਈ ਹੋਰ ਖੁਰਾਕ ਤੁਹਾਡੀ, ਜਾਂ ਮਤਲਬ ਕਿ ਜਿਸ ਤਰ੍ਹਾਂ ਫਰੂਟ ਹੋਇਆ, ਘਿਓ ਹੋਇਆ ਜਾਂ ਚਿਕਨ ਹੋਇਆ,
ਨਹੀਂ ਚੱਲ ਘਿਓ ਖਾਈਦਾ ਸੀ, ਘਿਓ ਹੀ ਤੇ ਫਲ ਫਰੂਟ ਲਈਦਾ ਸੀ ਤੇ ਮੀਟ ਖਾਈਦਾ ਸੀ ਬਸ।
ਮੀਟ ਆ, ਮੀਟ ਹੋ ਗਿਆ, ਫਲ ਫਰੂਟ ਹੋ ਗਿਆ।
ਬਸ ਮੀਟ ਅੱਧਾ ਕੁ ਕਿਲੋ ਮੇਰਾ ਪੱਕਾ ਲੱਗਾ ਹੁੰਦਾ ਹੁੰਦਾ ਸੀ, ਰੋਜ਼ਾਨਾ ਹੀ ਖਾਣਾ ਵਾ। ਰੋਜ਼ਾਨਾ ਅੱਧਾ ਕਿਲੋ ਪੱਕਾ ਅਮਰਕੋਟ ਲਾਇਆ ਹੁੰਦਾ ਸੀ, ਉਹ ਆਉਣਾ ਦੇਸੀ ਘਿਓ ਵਿੱਚ ਪਾਉਣਾ ਵਿੱਚ ਦੋ ਕੜਛੀਆਂ।
ਠੀਕ ਹੈ, ਤੇ ਨਾਲ ਮਿਹਨਤ ਤੁਸੀਂ ਕਰਦੇ ਹੋ, ਘਰੇ ਕਰਦੇ ਹੋ ਦੇਸੀ ਮਿਹਨਤ ਦੀ ਡਾਂਡੀ?
ਮਿਹਨਤ ਤਾਂ ਫਿਰ
ਮਿਹਨਤ ਹੀ ਜ਼ਿਆਦੀ ਹੈ।
ਮਿਹਨਤ ਬੜੀ ਹੈ, ਮਿਹਨਤ ਲੋ ਝੂਠ ਹੀ ਮਾਰਨ ਵਾਲੀ ਗੱਲ ਹੈ।
ਹਾਂ, ਡੰਡ ਜ਼ਿਆਦੇ ਨਾ।
ਨਹੀਂ ਡੰਡ ਤਾਂ 5-600।
ਤੁਹਾਡਾ ਬਿੱਕਾ ਸ਼ਿਕਾਰ ਮਾਛੀਆਂ ਵਾਲਾ ਬੜਾ ਜਾਫੀ ਤਕੜਾ ਸੀ ਗੁਰਦਾਸਪੁਰੀਆ।
ਕਿਹੜਾ?
ਬਿੱਕਾ ਸ਼ਿਕਾਰ ਜਿਹੜਾ ਹੁੰਦਾ ਸ਼ਿਕਾਰ ਮਾਛੀ,
ਫਿਰ ਤੇਰੇ ਹੋਰ ਲਿਖਾ ਲਈਏ ਨਾ ਨਾਲ।
ਆਹੋ, ਬਿੱਕਾ ਭਜਾ ਭਜਾ
ਪਿੰਡਾ ਪਿੰਡਾ ਨਹੀਂ।
ਭਜਾ ਦੇ ਬਿੱਕਾ।
ਭਜਾ, ਉਹ ਬਿੱਕਾ
ਠੀਕ
ਨਹੀਂ ਨਹੀਂ, ਭਜਾ ਦੇ ਬਿੱਕਾ ਹੁੰਦੇ ਸੀ ਆਪਾਂ।
ਸ਼ਿਕਾਰ ਮਾਛੀਆਂ
ਠੀਕ ਆ,
ਕਬੱਡੀ ਦਾ
ਦਾ
ਠੀਕ ਆ।
ਸੋਹਣੀ ਇੱਕ ਗੇੜ ਥੋੜੀ ਬਣਾਉਣੀ ਸਾਲਿਆ।
ਬਟਾਲੇ ਲਾਗੇ।
ਉਹ
ਸ਼ਿਕਾਰ ਮਾਛੀਆਂ ਜਿੱਥੋਂ ਦੇ
ਉਹ
ਬਿੱਕਾ ਬੜਾ
ਕੁਲਦੀਪ
ਕੁਲਦੀਪ ਕੁਲਦੀਪ ਭਲਵਾਨ ਦੇ
ਚਾਚਾ ਇਹਦੇ ਵਿੱਚ ਹੀ
ਬਲਕਾਰਾ
ਆ, ਕੁਲਦੀਪ ਭਲਵਾਨ ਦੇ
ਮਗਰ ਲਿਖਣਾ ਵਾ।
ਬਲਕਾਰਾ
ਆ, ਸ਼ਿਕਾਰਾਂ ਵਾਲੇ ਕੁਲਦੀਪ
ਬਲਕਾਰਾ ਹੁੰਦਾ ਸੀ।
ਬਲਕਾਰਾ
ਭਲਵਾਨ ਹੁੰਦਾ।
ਹਾਂ, ਸਾਰੇ, ਹਾਂ
ਬਲਕਾਰਾ ਸ਼ਿਕਾਰ ਮਾਛੀਆਂ ਦਾ ਤੇ ਬਿੱਕਾ ਉਹ ਵਧੀਆ
ਹਾਂ ਹਾਂ। ਬਲਕਾਰਾ ਵਧੀਆ ਨਾ ਖੇਡਦਾ ਰਿਹਾ ਬਲਕਾਰਾ, ਹੁਣ ਹੀ ਅੜਿਆ, ਥੋੜਾ ਜਿਹਾ ਹੋਇਆ।
ਹੁਣ ਨਹੀਂ ਹਟਿਆ ਥੋੜਾ।
ਪਰ ਬਿੱਕਾ ਜਾਫੀ ਉਹਦੇ ਨਾਲ ਤਕੜਾ
ਇਹ ਤਾਂ ਮੇਰਾ ਲੰਮੇ ਦੇ ਖਤਮ ਆਵੇ ਪਾ ਦੂੰ
ਠੀਕ ਆ।
ਹੈਗਾ ਤੇ ਹੌਲਾ ਜਿਹਾ ਸੀ ਬੜਾ, ਬੜੇ ਦਾ ਮਾਰਦਾ ਸੀ। ਉਹਨੇ ਚਪੇੜਾ ਮਾਰ ਮਾਰ ਬੰਦੇ ਨੂੰ ਆਹ ਗੋਰਾ ਵਾਲੇ ਸ਼ੋਰ ਹੀਮਰ ਵਾਲੇ
ਕਿੰਨੀ ਕੰਪਨੀ ਦੀ ਨਹੀਂ ਉਹਦੀ ਬਣਾਈ ਆ ਫਿਰ ਇੱਕ ਇੰਨੀ ਦੀ ਨਹੀਂ ਗੋਲਡ ਸਪੋਰਟ ਦੀ ਕਿੱਟ ਵੇਖੀ।
ਗੇਮ ਦੀ ਅਸਲ 'ਚ ਨਾ ਜਿਹੜੀ ਵੀ ਗੇਮ ਲਾਉਣੀ ਹੋਵੇ ਨਾ, ਪਰ ਜਿੱਦਾਂ ਮਰਜ਼ੀ ਆ, ਕਬੱਡੀ ਆ, ਫੁੱਟਬਾਲ ਆ, ਵਾਲੀਬਾਲ ਆ, ਜਿੰਨੀ ਪ੍ਰੈਕਟਿਸ ਗੇਮ ਦੀ ਕਰੋਗੇ ਨਾ, ਤੁਹਾਨੂੰ ਲਾਭ ਓਨਾ ਜ਼ਿਆਦਾ ਹੋਣਾ।
ਹਾਂਜੀ
ਸਹੀ, ਜਿੰਨੀ ਮਿਹਨਤ ਕਰੋਗੇ
ਡੰਡ ਜਿੰਨੇ ਮਰਜ਼ੀ ਮਾਰੀ ਜਾਓ, ਰੇਸਾਂ ਜਿੰਨੀਆਂ ਮਰਜ਼ੀ ਸਪੀਡਾਂ ਸਪ੍ਰਿੰਟਾਂ ਲਾਈ ਜਾਓ ਨਾ, ਜਿੰਨੀ ਵੱਧ ਤੋਂ ਵੱਧ ਫੋਕਸ ਦਿਓ ਵੀ ਗੇਮ ਤੇ ਲਾਓ।
ਹਾਂਜੀ ਹਾਂਜੀ
ਜਿੰਨਾ ਵੀ ਤੂੰ ਜੇ ਮੰਨ ਲਓ ਤੁਸੀਂ 10-20 ਮਿੰਟ ਅੱਧਾ ਘੰਟਾ ਲਾਉਂਦੇ ਨਾ, ਉਹ 'ਚ ਵੱਧ ਤੋਂ ਵੱਧ ਟੱਚ ਤੂੰ ਲੈ, ਜ਼ਿਆਦਾ ਤੋਂ ਜ਼ਿਆਦਾ ਜ਼ਿਆਦਾ ਰੇਡਾਂ ਲੱਗ, ਜ਼ਿਆਦਾ ਤੋਂ ਜ਼ਿਆਦਾ ਲੱਗ ਜਾ।
ਹਾਂਜੀ।
ਜਿੰਨੀ ਗੇਮ ਤੇ ਉਹ ਨਾ ਫਿਰ ਉਹਦਾ ਜ਼ਿਆਦਾ ਵਾਧਾ ਹੁੰਦਾ ਵਾ।
ਜਿੰਨਾ ਗੁੜ ਪਾਓ ਓਨਾ ਮਿੱਠਾ ਹੋਣਾ ਹੈ।
ਆਹ ਜਿੰਨਾ ਉਹ ਬਸ
ਇਹ ਉਸਤਾਦ ਨਹੀਂ ਮਿਹਨਤ ਲਾਉਂਦੇ ਭਲਵਾਨ ਹੁਣ ਇੱਥੇ ਆਪਣੇ ਉਸਤਾਦ ਕੋਲ ਆਉਂਦੇ ਬੰਦੇ ਮੁੰਡੇ ਵਾਲੇ 10 12 15 14 ਮੁੰਡੇ ਹੁੰਦੇ ਆ, 15 16 ਮੁੰਡੇ ਹੁੰਦੇ।
ਆਹ ਆਹ
ਚਲੋ ਮੈਂ ਲਾਈ ਪੰਚਾਇਤ ਭਲਵਾਨ ਕੋਲ ਥੋੜਾ ਤੇ ਹੁਣ ਚਲੋ ਗੁੜ ਦਾ ਕਰਕੇ ਝਾਈ ਮਿਹਨਤ ਲਾਉਂਦਾ ਰਿਹਾ ਭਲਵਾਨ ਕੋਲ।
ਆਹ ਆਹ ਤਾਂ 2 ਘੰਟੇ, 2 ਘੰਟੇ ਘੱਟੋ ਘੱਟ ਲਾਉਂਦੇ ਹੋਗੇ ਨਾ, 10 15, ਜੇ 15 20 ਜਣੇ ਜੇ ਗੇਮ ਲਾਉਣ ਵਾਲੇ ਆ ਨਾ, ਫਿਰ ਤੁਹਾਨੂੰ 2 ਘੰਟੇ ਪ੍ਰੈਕਟਿਸ ਚਾਹੀਦੀ ਘੱਟੋ ਘੱਟ,
ਉਹਨੇ ਪਹਿਲਾਂ ਬੜਾ ਝਾਗੀ ਬੜਾ ਭਲਵਾਨ ਨੇ ਮਿਹਨਤ ਵਾਲਾ ਝੱਗ ਖੋਲਤਾ ਮੇਰਾ, ਮੈਨੂੰ ਬੜਾ ਧਿਆਨ ਮੈਂ ਬੜਾ ਡਰਦਾ ਆਣ ਗਿਆ ਕਰਕੇ।
ਸਹੀ ਗੱਲ ਆ।
ਆ ਵੀ ਦੋ ਛੋਟੇ ਛੋਟੇ ਮੁੰਡੇ ਹੌਲੇ ਕੋ ਥੋੜੇ ਜਿਹੇ ਵੱਡੇ ਆ ਤੇ ਛੋਟੇ ਮੁੰਡੇ ਵੱਖਰੀ ਚੈਨ ਕਰ ਦਿੰਦੇ, ਵੱਡੇ ਮੁੰਡੇ ਵੱਖਰੀ ਚੈਨ ਕਰ ਕਰਦੇ
2 ਘੰਟੇ ਤੋਂ ਘੱਟ ਨਹੀਂ ਚਾਹੀਦੀ। ਹਾਂ,
ਹਾਂ, ਵੱਖੋ ਵੱਖਰੇ
ਆ।
ਆਹੋ, ਫਿਰ ਉਸ
ਹੁੰਦੇ ਆ।
ਆ ਦੋ ਮੁੰਡੇ ਦੋ ਚਨਾ ਆ, ਦੋ ਚਨਾ ਕਰ ਕਰਦੇ ਆ।
ਹਿਸਾਬ ਨਾਲ ਚੱਲ ਬੰਦਿਆਂ ਦੇ ਹਿਸਾਬ ਨਾਲ ਮਿਹਨਤ ਲੱਗਣੀ ਹੈ ਨਾ। ਮੰਨ ਲਾ ਜੇ 20 ਬੰਦੇ ਆ ਤੇ ਆਖੋ ਅੱਧਾ ਘੰਟਾ ਮਿਹਨਤ ਲਾ ਲਈਏ ਗੇਮ ਦੀ ਤੇ ਮੁੜ ਕੇ ਮਿਹਨਤ ਦੂਜੀ ਪਿੱਛੇ ਕਰ ਲਈਏ, ਉਹ ਨਹੀਂ।
ਆਹੋ, ਉਹ ਦੇ ਦੋ ਦੋ ਕੌਡੀਆਂ ਵੀ ਆਉਣੀਆਂ ਤੇ ਬੰਦੇ
ਹਾਂ, ਦੋ ਦੋ ਕਬੱਡੀਆਂ ਪੈਣੀਆਂ, ਉਹ 'ਚ ਫਾਇਦਾ ਨਹੀਂ ਕੋਈ
ਆ, ਦੋ ਦੋ ਕੌਡੀਆਂ ਆਉਣੀਆਂ ਬੰਦੇ
ਜੇ ਆਪਾਂ ਗੱਲ ਕਰਦੇ ਕਾਲੂ ਭਲਵਾਨ ਦੀ, ਇਹਨਾਂ ਬਹੁਤ ਵਧੀਆ ਕਬੱਡੀ ਖੇਡੀ ਆ,
ਘੱਟੋ ਘੱਟ। ਆਹੋ, ਨਹੀਂ ਨਹੀਂ, ਵਧੀਆ ਸੋਹਣੀ ਗਏ ਯਾਰ।
ਵਧੀਆ ਖੇਡਦੇ ਰਹੇ ਆ।
ਆਹੋ, ਖੱਬੀ ਜੀ ਭੈ ਟੁੰਡਾ ਜਿਹਾ ਚਪੇੜ ਮਾਰਦਾ ਜਿੱਦਾਂ ਮਰਜੀ ਇੱਥੋਂ ਵੀ ਇੱਥੇ ਵੀ ਕਰਕੇ ਮਾਰਨੀ ਪੁੜਪੜੀ ਚ
ਸਹੀ ਗੱਲ ਆ।
ਮੁੜ
ਤੇ
ਹਾਂ, ਸਹੀ ਗੱਲ ਆ।
ਗਏ।
ਡਾ ਇੱਥੇ ਜਿੱਦਾਂ ਭਾਊ ਜੈਤੋ ਵਾਲਾ ਨਹੀਂ ਮਾਰਦਾ ਹੁੰਦਾ ਹੁੰਦਾ, ਭਾਊ ਜੈਤੋ ਵਾਲੇ ਹੀ ਹੋ ਜਾਂਦਾ।
ਹੂੰ, ਹਾਂ, ਵਧੀਆ ਰੇਡਰ ਰਿਹਾ ਇਹ।
ਅਸੀਂ ਇਤਨੇ ਭਲਵਾਨ ਕਿਤੇ ਉਸਤਾਦ ਨੇ ਕਹਿਤਾ ਧਾਰੀਆ ਟੂਰਨਾਮੈਂਟ ਹੁੰਦਿਆ ਤੇ ਚਪੇੜ ਮਾਰਤੀ ਆਪਣੇ ਭਲਵਾਨ ਗੋਪੀ ਨੇ।
ਆਹੋ, ਹੈ, ਹਾਂ
ਤੈਨੂੰ ਪਤਾ ਸੰਦੀਪ ਭਲਵਾਨ ਚਪੇੜ ਮਾਰਦਾ ਨਾ, ਉਹ ਭਲਵਾਨ ਨੇ ਚਪੇੜ ਮਾਰਤੀ ਤੇ ਭਲਵਾਨ ਦਾ ਤੇ ਚਪੇੜ ਮਾਰਦਾ ਆਂਦਾ ਚੇਤਾ ਭੁੱਲ ਗਿਆ, ਸਾਡੇ ਕੰਨ ਕੋਲ ਕਰ ਛੱਡੇ।
ਆਹੋ
ਆਂਦਾ ਤੂੰ ਤਾਂ ਆਂਦਾ ਦੂਜੇ ਦੇ ਆਖੇ ਤੂੰ ਕਿਉਂ ਆਦਾ ਹੈ?
ਆਹੋ, ਨਹੀਂ ਨਹੀਂ, ਸੱਚ ਆ। ਆਹੋ, ਮੋੜੇ ਤੇ
ਜੇ ਕਿਹੜੇ ਪਲੇਅਰ ਦੇ ਚਪੇੜ ਮਾਰੀ ਜਿਹਨੇ ਮਤਲਬ ਕਿ ਪਲੇਅਰ ਡਿੱਗ ਪਿਆ ਹੈ, ਬਾਅਦ
ਆਂਦਾ ਉਹਦੇ ਜਦੋਂ ਮਰਜੀ ਮੇਰੇ ਕੋਲ ਮਾਰਦਾ ਆਂਦਾ।
ਹੈਂ, ਹਾਂ,
ਚੋਂ ਬੇਹੋਸ਼ ਹੋ ਗਿਆ ਪਲੇਅਰ, ਕਿੱਥੋਂ ਦੀ ਗੱਲ ਉਹ ਕਿਹੜੇ ਰੇਡਰ ਸੀ?
ਉਹ ਘਰਿਆਲੇ ਦੀ ਆ, ਘਰਿਆਲੇ ਭਲਵਾਨ ਜੀ।
ਵਿੱਚ ਗਏ ਯਾਰ।
ਸਾਡੇ ਪਿੰਡ ਦੀ ਗੱਲ ਆ ਵੀਰ, ਇਹ ਪਿੰਡ ਸਾਡੇ ਰੇਸ਼ਮ ਦੇ ਮਾਰੀ ਜਮ ਰਾਏ ਵਾਲੇ ਦੇ।
ਪਿੰਡ ਦੀ ਤੁਹਾਡੇ? ਉਹਦੇ ਮਾਰੀ ਇੱਕ ਬਾਅਦ ਤੁਸੀਂ ਬਾਅਦ ਚ ਇੱਕ ਮੈਚ ਖੇਡਿਆ ਫੇਰ 40 ਸਾਲ ਵਾਲਾ ਉਮਰ
ਉਹ ਵਿਚਾਰਾ ਪੈਰਾਂ ਭਾਰ ਬਹਿ ਗਿਆ।
ਭਲਵਾਨ ਜੀ
ਵਾਲਾ, ਉੱਥੇ
ਮੁੰਡਾ
ਅਮਨ ਨਹੀਂ ਮੂਸੇ ਵਾਲਾ
ਮਾਰੀ ਇੱਕ
ਹਾਂ,
ਭਲਵਾਨ ਜੀ ਉੱਥੇ ਖੇਡੇ ਬੈ ਸੰਗਾ ਭਲਵਾਨ ਜੀ।
40 ਸਾਲ ਉਮਰ ਬਾਅਦ ਚ ਖੇਡਦੇ ਸੀ ਇੱਕ।
ਸੰਗਣੀ 40 ਸਾਲਾ ਉਹ ਹੈਗਾ ਸੀ ਯਾਰ, ਕੀ ਨਾ ਯਾਰ ਉਹ ਮੁੰਡੇ ਦਾ ਯਾਰ।
ਆ ਥੋੜੇ ਚਿਰ ਦੀ ਗੱਲ, ਕੋਈ 2 ਕੁ ਸਾਲ ਹੋ ਗਏ ਗੱਲ ਨੂੰ।
ਆਹੋ, ਉਹ ਤਾਂ ਯਾਰ 40 ਸਾਲਾਂ ਧੱਕੇ ਨੇ ਖੜਾ ਖੜੂ ਲੈ ਮੈਨੂੰ, ਆਪਾਂ ਤਾਂ ਖੇਡੂ ਨਹੀਂ ਆ।
ਹਾਂ, ਪਤਾ ਨੀ ਕਿਹੜਾ ਰੇਡਰ ਸੀ, ਚਪੇੜ ਤੁਸੀਂ ਮਾਰੀ ਸੀ।
ਆਹੋ, ਨਾਂ ਦਾ ਨੀ ਮੈਨੂੰ ਵੀ ਚੇਤਾ ਜਿਹਾ ਉਹਦੇ ਦਾ
ਭਲਵਾਨ ਜੀ ਉਹ ਨਾਂ ਤੁਹਾਨੂੰ ਨਾਂ ਨਾ ਬੁਲਾਓ।
ਉਹਨਾਂ ਦਾ।
ਹੁਣ
ਹੂੰ,
ਆ
ਬੰਦਾ ਇਹ ਭੈਣੀ ਮੈਚ ਹੋਇਆ ਪਿਆ ਭਾਲੇ ਦੇ ਪਿੰਡ ਹੀ, ਤੇ ਭਲਵਾਨ ਨੂੰ ਨਾ ਭਲਵਾਨ ਜਬਲ ਭਲਵਾਨ ਦਾ ਲਾਗ, ਉਹਦੀ ਨਾਲ ਜਬਲ ਭਲਵਾਨ ਦੀ ਰਿਸ਼ਤੇਦਾਰੀ ਭੈਣੀ, ਤੇ ਭਲਵਾਨ ਨਾਲ ਲੱਗ ਇਹਨੇ ਜਾਂਦਾ ਇੱਕ ਦਾ ਠੋਕੀ ਉਹ
ਹਾਂ ਹਾਂ, ਬੱਲੇ। ਅੱਛਾ ਅੱਛਾ,
ਉਹ
ਡੇਪਾ ਨੌ ਦੀ ਸਾਰੇ
ਉਸਤਾਦ ਜੀ ਮੈਂ ਜਾਣਾ
ਪੈਰਾਂ 'ਚ ਆ ਗਿਆ।
ਭਾਏ ਚੱਲਦੇ ਕਮੇਟੀ ਭਲਵਾਨ
ਭੇਜਣਾ ਹੈਂ।
ਇੱਕ ਵਾਰੀ ਬੱਬੂ ਮੁੱਦਕੀ ਵਾਲਾ ਨੀ, ਇੱਥੇ ਮੈਚ ਸੀਗਾ ਮੱਖਣ ਦੇ ਪਿੰਡ ਮੱਖੀ ਦੇ,
ਮੈਂ ਭਲਵਾਨ ਕਰ।
ਠੀਕ ਹੈ।
ਤੇ ਗਿੰਦਰ ਹੋਣੀ ਜਾਫੀ ਮੇਰੇ ਨਾਲ ਲੱਗੇ।
ਹੈਲੋ
ਅੱਛਾ
ਆਖਣੇ ਸਪੀਡੀ ਬੜਾ, ਤੂੰ ਨਾ ਤੇ ਟੱਚ ਲਵੀਂ, ਸਾਨੂੰ ਖੇਡਣ ਤੇ ਨਾ ਲਵੀਂ ਟੱਚ, ਨਾ ਲਵੀਂ।
ਅੱਛਾ, ਲੱਗ ਲੱਗ ਲਿਆ। ਅੱਛਾ ਅੱਛਾ,
ਮਾਂ ਨੀ ਕੋਈ ਜੇ ਮੇਰੇ ਚ ਆਇਆ ਤੇ ਫੇਰ ਨਾ ਮਗਰ ਆਇਓ ਜੇ, ਫੇਰ ਅੱਗੋਂ ਮੈਂ ਜਾਣਾ ਮੇਰਾ ਕੰਮ ਜਣੇ।
ਠੀਕ ਹੈ, ਠੀਕ।
ਆਇਆ ਮੈਂ ਅੱਗੋਂ ਫਿਰ ਆ ਕੱਟ ਜੀ ਮਾਰਦਾ ਨਾ, ਨਾਲ ਹੀ ਦੇ ਨਾਲ ਚਪੇੜ ਮਾਰਦਾ ਨਾਲ, ਆਹੋ ਆਹ ਚੀਜ਼ ਮਾਰਦਾ ਨਾ, ਜਦੋਂ ਆਉਣਾ ਮੇਰੇ ਚ ਨਾਲ ਕੱਟ ਜੀ ਵੱਜਣੀ ਬਾਂਹ ਦੇ ਨਾਲ ਹੀ ਆਹ ਵੱਜਣੀ, ਉਹਦੇ ਵੱਜ ਗਈ ਵਿਚਾਰੇ ਦੇ ਪੈਰਾਂ 'ਚ ਪਿਆ।
ਆਹ ਚੀਜ਼ ਮਾਰਦੇ, ਆਹ ਚੀਜ਼ ਨਾ। ਹੂੰ, ਹਾਂ, ਅੱਛਾ, ਬੇਹੋਸ਼ ਹੋ ਗਿਆ।
ਗੋਪੀ ਆਹ ਬੇਹੋਸ਼ ਹੋ ਗਿਆ ਕਿ ਉਹਨੂੰ ਚੁੱਕ ਕੇ ਗੱਡੀ 'ਚ ਪਾ ਗਿਆ। ਮੈਚ ਹੋ ਗਿਆ ਤੇ ਮਗਰੋਂ ਪੁੱਛੇ ਵੀ ਮੈਚ ਕੀ ਹੈ, ਮੈਚ ਹੋ ਗਿਆ ਕਿ ਮੈਚ ਹੋਣ ਡਿਆ ਹੈ?
ਠੀਕ ਠੀਕ ਆ। ਹੁਣ ਗਿੰਦਰ ਵੀ ਆਹ ਚੀਜ਼ ਮਾਰਦਾ, ਗੋਪੀ ਫਰੰਦੀਪੁਰੀਆ ਬੜਾ ਆਹ ਚੀਜ਼ ਮਾਰਦਾ ਨਾ।
ਆਹ ਆਇਆ ਮਾਰਦਾ ਹੈ।
ਹਾਂ ਹਾਂ
ਗੋਪੀ ਫਰੰਦੀਪੁਰੀਆ ਵੀ ਇਹੋ ਮਾਰਦਾ ਹੈ।
ਹਾਂ, ਆਹ ਚੀਜ਼ ਮਾਰਦੇ ਤੇ।
ਇੱਧਰ ਮੈਚ ਸੀਗਾ, ਯਾਦ ਨਹੀਂ, ਖਡੂਰ ਸਾਹਿਬ ਵੱਲੇ ਸੀਗਾ ਆਪਣਾ।
ਕਿਹੜਾ ਸੀ ਰੇਡਰ ਯਾਰ, ਚੰਗਾ ਜਾਨੀ ਆ ਰੇਡਰ ਇੱਧਰ ਮੋਗੇ ਲਾਗੇ ਦਾ ਸੀ, ਨਾਂ ਦਾ ਨਹੀਂ ਯਾਰ ਚੇਤਾ ਭੁੱਲੇ ਪਏ ਹੁਣ। ਉਹ ਆਇਆ ਗਿੰਦਰ ਸੈਦੋ, ਇੱਕ ਭਾਈ ਕਿਹੜਾ ਨਾਂ ਲਿਆ ਸਾਡੇ ਜਾਫੀ ਸੀ।
ਅੱਛਾ
ਚਲ ਮੈਂ ਕਿਹਾ ਮੇਰੇ ਚ ਆਉਣ ਦਿਓ, ਮੈਂ ਕਿਹਾ ਤੁਸੀਂ ਨਹੀਂ, ਇਹ ਵੀ ਬੜਾ ਨਾ ਸਪੀਡੀ ਬੜਾ ਜਾਨੀ ਬੜਾ ਤੇਰੇ ਨੂੰ ਉੱਤਰ ਆਉਂਦਾ। ਮਾਂ ਕੋ ਨਹੀਂ ਜੇ ਮੇਰੇ ਚ ਆ ਗਿਆ ਤਾਂ ਆਉਣ ਦਿਓ ਜੇ। ਤੇ ਉਹ ਗੱਲ ਆਇਆ ਮੇਰੇ ਚ, ਮੈਂ ਅੱਗੋਂ ਦੇਤੀ ਫਿਰ ਉਹਦੇ ਵੀ ਪਿਆਰ ਜਿਹਾ, ਉਹ ਵੀ ਪੈਰਾਂ 'ਚ ਘੁੰਮਦਾ ਘੁੰਮਦਾ ਆਣ ਕੇ ਤੇ ਪੈਰਾਂ 'ਚ ਆ ਪਿਆ।
ਅੱਛਾ ਅੱਛਾ, ਠੀਕ ਹੈ। ਇੱਕੋ ਦਾ ਤੁਹਾਡਾ, ਤੁਹਾਡੇ ਇੱਕੋ ਦੱਸ ਦੇ।
ਬਸ ਇੱਕੋ ਹੀ ਥਾਂ ਸੀ, ਉਹੀ ਵਿੱਚ ਨਹੀਂ ਤਕਰੀਬਨ ਝੱਲੀ ਉਸਤਾਦ ਵਿਰਲਿਆਂ ਵਾਂਝੇ ਹੀ ਆ।
ਹੂੰ ਹੂੰ ਮਤਲਬ ਕਿ ਤੁਸੀਂ ਜਾਣ ਕੇ ਨਹੀਂ, ਤੁਸੀਂ ਮਤਲਬ ਕਿ
ਜਾਣ ਕੇ ਨਹੀਂ, ਆਦਤ ਹੀ ਮੇਰੀ ਆਦਤ ਹੀ ਸੀਗੀ, ਜਾਣ ਕੇ ਨਹੀਂ ਮਾਰਦੇ।
ਆਹ ਤੇ ਗੱਲ ਕਰੀ ਆ। ਆਹੋ,
ਚਾਂਗਲੀ ਭਾਣ ਖੇਡਿਆ ਸੀ, ਉਹ ਪਿੰਡ ਵਾਲੇ ਗਾਲੀ ਪੈ ਜਾਂਦੇ ਉਹਨਿਆਂ ਤੋਂ ਮੁੰਡਿਆਂ ਦੇ ਮੁੱਕੀਆਂ ਮਾਰੀ ਜਾਂਦਾ।
ਕਿੱਥੇ, ਕਿਹੜੇ ਪਿੰਡ?
ਚਾਂਗਲੀ
ਚਾਗਲੀ ਚਾਗਲੀ।
ਚਾਂਗਲੀ, ਚਾਂਗਲੀ।
ਉਥੋਂ ਦੇ ਮੁੰਡੇ ਬੜੇ ਤਗੜੇ ਸੀ ਨਾ, ਵਿੱਕੀ ਹੁਣੀ ਜਿਹੜੇ ਬਾਹਰ ਬੁਰ ਕੇ ਚਲ ਗਏ।
ਜਾਂ ਤੈਨੂੰ ਮੈਂ ਯਾਦਗਾਰੀ ਗੱਲ ਇੱਕ ਦੱਸਾਂ, ਇੱਧਰ ਆ ਜਲੰਧਰ ਲਾਗੇ ਕੋਟਲੀ ਥਾਨ ਸਿੰਘ ਵੱਲੋਂ ਖੇਡਦੇ ਹੁੰਦੇ ਹੁੰਦੇ ਹਾਂ।
ਅੱਛਾ, ਕੋਟਲੀ ਖਾਨ ਸਿੰਘ ਟੀਮ ਹੁੰਦੀ ਆ।
ਆਹੋ, ਥਾਨ ਸਿੰਘ ਵੱਲੋਂ, ਤੇ ਉਹ ਪਿੰਡ ਪੱਧਰ ਦਾ ਟੂਰਨਾਮੈਂਟ ਖੇਡਣ ਚੱਲ ਗਏ ਅਸੀਂ, ਪਰ ਹੁਸ਼ਿਆਰਪੁਰ ਜ਼ਿਲ੍ਹੇ 'ਚ ਹੀ ਕਿਤੇ, ਤੇ ਪਿੰਡ ਦਾ ਨਹੀਂ ਚੇਤਾ ਹੁਣ ਮੈਨੂੰ।
ਅੱਛਾ ਅੱਛਾ
ਸੈਮੀ ਫਾਈਨਲ ਮੈਚ ਅਸੀਂ ਤੇ ਇੱਕ ਬੰਨੇ ਪਿੰਡ ਦੀ ਟੀਮ ਖੇਡਣ ਦੀ, ਤੇ ਉਹ ਨਾ ਮੁੰਡਾ ਵਧੀਆ ਸੀ ਜਿਹੜਾ ਉਹਨਾਂ ਪਾਸਿਓਂ ਆਖਿਆ ਵਧੀਆ, ਪੂਰਾ ਵਧੀਆ ਰੇਡਰ ਸੀਗੇ।
ਅੱਛਾ, ਵਧੀਆ।
ਉਹ ਕੱਲਾ ਕਬੱਡੀਆਂ ਪਾਉਣ ਡਿਆ ਪਿਆ ਹਾਫ ਤੋਂ ਮਗਰੋਂ, ਤੇ ਆਹੋ ਨਾ ਨਾ ਸਰਕਲ ਕੇ ਆਹੋ ਕੱਲਾ ਪਾਉਣ ਡਿਆ ਪਿਆ ਹਾਫ ਤੋਂ ਮਗਰੋਂ।
ਢੇਰੀ ਵਾਲੀ ਸਰਕਲ ਹੀ। ਅੱਛਾ
ਪਿੰਡ ਪੱਧਰ ਛੋਟ ਸੀ ਉਹਦੇ ਪਾਉਣ ਦੀ, ਉਦੋਂ ਨਹੀਂ ਏਡੀ ਵਿਚਾਰ ਕਰਦੇ ਹੁੰਦੇ ਹੁੰਦੇ ਵੀ ਨਹੀਂ ਪਾਉਣ ਦੇਣੀਆਂ, ਹੁਣ ਹੀ ਤਿੰਨ ਨਹੀਂ ਪਾਉਣ ਦਿੰਦਾ ਕੋਈ, ਉਦੋਂ ਨਹੀਂ ਏਡੀ ਵਿਚਾਰ ਹੁੰਦੀ ਹੁੰਦੀ।
ਅੱਛਾ,
ਪਿੰਡ ਪੱਧਰ ਦਾ ਮੈਚ ਸੀ, ਉਹ 'ਚ ਛੋਟ ਹੁੰਦੀ ਹੈ ਵੀ ਇੱਕ ਅੱਧੀ ਕਬੱਡੀ ਵਿੱਚੋਂ ਪਾਉਣੀ ਤੇ ਫਿਰ ਪਾ ਦੇਣੀ, ਇੱਕ ਅੱਧੀ ਪਾਉਣੀ ਫਿਰ ਦੋ ਤਿੰਨ ਪਾ ਦੇਣੀਆਂ ਨੇ। ਤੇ ਸੋਨੀ ਸਨੇਤਾਂ ਵਾਲਾ ਹੁੰਦਾ ਸੀ ਮੇਰੇ ਨਾਲ, ਹੈਂ, ਤੇ ਰੱਬੋ ਹੁੰਦਾ ਸੀਗਾ, ਹੈਂ।
ਤਾਂ ਸੋਹਣੀ ਸੇ ਨਿਕਲ ਹੁੰਦਾ।
ਤੇ ਉਹਨਾਂ ਨੂੰ ਮੈਂ ਕਿਹਾ ਮੇਰੇ 'ਚ ਆਉਣ ਦਿਓ ਤੁਸੀਂ, ਤੁਸੀਂ ਪਿੱਛੇ ਹਟ ਜਾਓ, ਮੇਰਾ ਨੂੰ ਮੈਂ ਕਰਦਾ ਗੱਲ। ਆਇਆ ਮੇਰੇ ਟੱਚ ਮਾਰਨ, ਮੈਂ ਉਹ ਮਾਰੀ ਉਹਦੇ, ਮੈਂ ਕਰਕੇ ਗੋਆ ਮਾਰੀ, ਨਾਲ ਹੀ ਪੈਰਾਂ 'ਚ ਆ ਪਿਆ।
ਅੱਛਾ,
ਤੇ ਉੱਠਿਆ ਡਿੱਗ ਪਿਆ, ਉੱਠਿਆ ਡਿੱਗ ਪਿਆ, ਚੁੱਕ ਕੇ ਉਹਨੂੰ ਪਾਸੇ ਖੜਿਆ। ਉਹ ਪਿੰਡ ਵਾਲੇ ਪੈ ਗਏ, ਇੱਕ ਬੰਨੇ ਗਰਾਊਂਡ ਹੀ ਮੇਰੇ ਵੱਲ ਨੂੰ ਭੱਜ ਆਈ ਸਾਰੀ ਕੇ, ਲਾਲਾ ਲਾਲਾ ਵੀ ਉਹ ਰੇਡਰ ਬਾਤਾ, ਉਹ ਰੇਡਰ ਬਾਤਾ।
ਸਾਰਾ ਪਿੰਡ ਦਾ ਮਿਲ ਕੇ ਮੇਨ।
ਆਹੋ, ਤੇ ਮੁਲਕ ਮੇਰੇ ਦਾਲੇ ਹੋ ਗਿਆ। ਮੈਂ ਫਿਰ ਰੈਫਰੀਆਂ ਦੀ ਇੱਕ ਬਾਂਹ ਉਧਰੋਂ ਫੜੀ, ਇੱਕ ਦੂਜੇ ਬੰਨੇ ਫੜੀ ਤੇ ਆਪ ਉਹਨਾਂ ਦੇ ਮਗਰ ਲੁਕਿਆ।
ਅੱਛਾ,
ਤੇ ਆਖ ਵੇਖ ਕੇ ਛਡਾਇਆ ਛੁਡਿਆ, ਤੇ ਗਰਾਊਂਡ 'ਚ ਗਏ ਕੱਪੜੇ ਲਾ, ਗਰਾਊਂਡ 'ਚੋਂ ਬਾਹਰ ਗਏ ਕੱਪੜੇ ਜਿੱਥੇ ਗੱਡੀ ਕੋਲ, ਤੇ ਉਹ ਭਰਾਵਾ ਮੇਰੇ ਵੱਲ ਨੂੰ ਤਿੰਨ ਚਾਰ ਬੰਦੇ ਵੇਖਣ, ਕਰਦੇ ਗੱਲ, ਖਲੋ ਜਾ, ਕਰਦੇ ਗੱਲ,
ਨਾ ਮਤਲਬ ਕਿ ਲੜਨ ਲੱਗੇ ਤੁਹਾਡੇ ਨਾਲ।
ਮੇਰੇ ਗਲ ਪੈ ਨੂੰ ਫਿਰਨਗੇ।
ਹੂੰ।
ਤੇ ਮੈਂ ਕਿਹਾ ਚਲੋ ਸ਼ਰਨ ਵੇਖੀ ਜੋ ਹੁਣ।
ਵੇਖੀ ਜੋ ਹੋਣਾ ਹੋ ਜਾਣਾ।
ਹਾਂ, ਉਹ ਬਾਕੀ ਦੇ ਕੱਪੜੇ ਲਾਉਣ ਤੇ ਮੇਰਾ ਧਿਆਨ ਲੋਕਾਂ 'ਚ,
ਉਧਰ ਹੀ। ਹਾਂ, ਤੇ
ਇਧਰੋਂ ਨਾ ਕੋਈ ਆ ਜਾਂਦਾ, ਕੋਈ ਇਧਰੋਂ ਨਾ ਆ ਜਾਂਦਾ, ਝਗੜਾ ਨਾ ਹੋ ਜੇ।
ਕੋਈ ਝਗੜਾ ਨਾ ਹੋ ਜੇ। ਹਾਂ।
ਯਾਰ ਮਨੇ ਸਾਰਾ ਪਿੰਡ ਸੀਗਾ।
ਆ ਸਾਰਾ ਪਿੰਡ ਡਰ ਤਾਂ ਹੁੰਦਾ ਹੀ ਆ।
ਹਾਂ, ਗੇਮ ਗੇਮ ਹੀ ਆ।
ਤੇ ਬਾਕੀ ਗੇਮ ਗੇਮ ਹੀ ਆ। ਆ ਬਾਕੀ ਤੁਹਾਡਾ ਕਸੂਰ ਥੋੜਾ, ਤੁਹਾਡੀ ਤੇ ਮੁੜ ਕੇ ਆ।
ਨਹੀਂ ਚਲ ਪਿੰਡ ਵਾਲਿਆਂ ਦਾ ਹੈਗਾ ਉਹ ਗੇਮ, ਪਲੇਅਰਾਂ ਦਾ ਤੇ ਕੋਈ ਨਹੀਂ ਸੀ, ਪਲੇਅਰਾਂ ਤੇ ਚਲੋ ਵੱਜਦੀਆਂ ਰਹੀਆਂ ਸ਼ੁਰੂ ਤੋਂ ਲਾ ਕੇ ਇੱਕ ਦੂਜੇ ਨਾਲ, ਕਿਉਂ ਲੜ ਵੀ ਪੈਂਦੇ ਰਹੇ।
ਆ ਵੱਜਦੀਆਂ ਰਹੀਆਂ। ਉਹ ਪਿੰਡ ਦਾ ਥੋੜਾ ਈਰਖਾ, ਪਿੰਡ ਦਾ ਥੋੜਾ ਆ ਜਾਂਦਾ ਨਾ।
ਹਾਂ, ਪਿੰਡ ਦੇ ਥੋੜਾ ਲੜ ਕਰਦੇ ਸੀਗੇ, ਹੋਰ ਪਲੇਅਰ ਤਾਂ ਉਦੋਂ ਹੀ ਉਹ ਇਕੱਠੇ ਹੋ ਗਏ ਸੀ।
ਇਕੱਠੇ ਆ ਪਲੇਅਰ ਤਾਂ ਹੁਣ ਵੀ ਇਕੱਠੇ ਹੀ ਆ, ਉਦੋਂ ਵੀ ਇਕੱਠੇ ਹੁੰਦੇ ਸੀ।
ਹਾਂ, ਵਿੱਚ ਵੀ ਇਕੱਠੇ ਤੇ ਬਾਹਰ ਵੀ ਇਕੱਠੇ ਰਹੇ ਬਸ।
ਇਹ ਤੇ ਸਮੇਂ ਦੀ ਗੱਲ ਹੈ ਭਲਵਾਨ ਜੀ, ਹਨਾ, ਹੁਣ ਉਦੋਂ ਸਮਾਂ।
ਗਰਾਊਂਡ 'ਚ ਇੰਨਾ ਕੰਮੂ ਤੋਂ ਦੋਣਾ ਨਾ, ਇੰਨੀ ਚਪੇੜ ਖੜਕਣੀ ਸਾਡੀ, ਇੰਨੀ ਚਪੇੜ ਖੜਕਣੀ ਕੰਮੂ ਹੋਣਾ ਨਾਲ ਤੇ ਕੱਦੀ ਹੋਣਾ ਨਾਲ।
ਕੰਮੂ। ਹਾਂ,
ਗਰਾਊਂਡ ਗਰਾਊਂਡ 'ਚ ਲੜ ਵੀ ਪੈਣ, ਗਰਾਊਂਡ ਗਰਾਊਂਡ 'ਚ ਰਹੇ, ਜੋ ਗਰਾਊਂਡ ਤੋਂ ਬਾਹਰ ਗਏ ਪਤਾ ਨਹੀਂ ਹੁੰਦਾ ਵੀ ਕੀ ਦੂਜਾ ਬੰਦਾ ਕੌਣ।
ਆ ਮੁੜ ਕੇ ਫੇਰ ਸਾਰੇ ਭਰਾ ਇਕੱਠੇ, ਫੇਰ ਭਰਾ ਇਕੱਠੇ।
ਭਰਾਵਾਂ ਵਾਂਗੂ ਬਹਿੰਦੇ ਰਹੇ ਆ।
ਹੂੰ।
ਆ ਹੁਣ ਸਗੋਂ ਪਲੇਅਰ ਨਹੀਂ ਇੰਨਾ ਕਰਦੇ ਜਿੰਨਾ ਉਦੋਂ ਕਰਦੇ ਸੀ ਨਾ।
ਹੂੰ।
ਉਦੋਂ ਬਹੁਤ ਮੋਹ ਤੇ ਜ਼ਿਆਦਾ ਹੁੰਦਾ ਸੀ ਯਾਰ, ਹੁਣ ਤਾਂ ਮੋਹ ਤੇ ਸਗੋਂ ਹੈਗਾ ਨਹੀਂ ਪਲੇਅਰਾਂ 'ਚ।
ਜ਼ਿਆਦਾ ਮੋਹ ਹੁੰਦਾ।
ਐਵੇਂ ਕਿਉਂ ਆਖੀ ਯਾਰ, ਉਹਨਾਂ ਨਹੀਂ ਕਰਦੇ ਲੋਕ ਕੋਈ ਵੀ, ਕੋਈ ਵਿਰਲੇ ਵਾਂਝੇ ਦੋ ਚਾਰ ਪਲੇਅਰ ਆ ਉਂਗਲਾਂ ਤੇ ਗਿਣਨ ਯੋਗ ਵੀ ਜਿਹੜੇ ਥੋੜਾ ਜਿਹਾ ਪਿਆਰ ਮੁਹੱਬਤ ਵਾਲੇ ਆ, ਤਕਰੀਬਨ ਹੀ ਨਹੀਂ ਹੁਣ ਕਰਦੇ, ਉਦੋਂ ਬਹੁਤ ਕਰਦੇ ਸੀ ਅੱਜ।
ਸਹੀ ਗੱਲ। ਹਾਂ। ਹੂੰ। ਚਲੋ ਠੀਕ ਹੈ, ਕੋਈ ਨਹੀਂ।
ਆ ਚੱਲੀਏ ਘਰ ਨੂੰ।
ਬਸ ਮਿਹਰਬਾਨੀ।